ਦੇਖੋ ਜੀ এনवायरमेंट ਬਹੁਤ ਜ਼ਿਆਦਾ ਇਸ ਵੇਲੇ ਟੈਂਪਰੇਚਰ ਵੱਧ ਰਿਹਾ ਜਿਹੜਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵਧੇਗਾ ਜੇ ਅਸੀਂ ਪੇੜ-ਬੂਟੇ ਨਹੀਂ ਲਗਾਏ ਜਿਹੜੇ ਵੀ ਅੱਜ ਤੱਕ ਪੇੜ ਲੱਗੇਦੇ ਨੇ ਸਾਡੇ ਬਜ਼ੁਰਗਾਂ ਦੇ ਲੱਗੇਦੇ ਨੇ ਜਿੱਦੀ ਸ਼ਾਮ ਚਾਹੀ ਬੈਠ ਰਹੇ ਆ ਪਾਣੀ ਦਾ ਲੈਵਲ ਘਟ ਰਿਹਾ ਹੈ ਅਸੀਂ ਇਹਨੂੰ ਵੀ ਬਚਾਉਣਾ ਹੈ ਤੇ ਪੇੜ ਲਗਾਣੇ ਬਹੁਤ ਜ਼ਰੂਰੀ ਹੈ ਤੇ ਪੇੜ ਅਸੀਂ ਕੱਟ ਰਹੇ ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ 70 ਤੋਂ 80 ਬੂਟੇ ਯੂਜ਼ ਕਰਦਾ ਤੇ ਲਗਾਏ ਲਗਾਣੇ ਵੀ ਪੈਣੇ ਆ ਤਾਂ ਤਾਂ ਹੀ ਸਾਡਾ ਸਿਸਟਮ ਸਹੀ ਚੱਲਣਾ ਤੇ ਸ਼ਹਿਰ ਦੇ ਵਿੱਚ ਜਿੱਥੇ-ਜਿੱਥੇ ਵੀ ਰੋਡ ਸਾਈਡ ਸੇ ਜਿੱਥੇ-ਜਿੱਥੇ ਕੋ ਪ ਅਸੀਂ ਸੜਕਾਂ ਦੇ ਉਹਨੇ ਉਹਨੇ ਜਗ੍ਹਾ ਛੱਡ ਕੇ ਪੌਦੇ ਲਾ ਰਹੇ ਆਂ ਵੀ ਜਿਹੜੇ ਕੱਲ ਨੂੰ ਇਹ ਪਟੜੇ ਨਾ ਕਹਿਣ ਜਦੋਂ ਪਹਿਲੀ ਆਪਣੇ ਸਰਕਾਰ ਦੀ ਕਮਜ਼ੋਰੀ ਰਹੀ ਹੈ ਉਹਦੇ ਚ ਇਹ ਹੋ ਰਿਹਾ ਵੀ ਜਿਹੜੇ ਪੌਦੇ ਪਹਿਲਾਂ ਇਹ ਰੱਖ ਕੱਟੇ ਨੇ ਉਹਨਾਂ ਰੁੱਖਾਂ ਦੀ ਥਾਂ ਤੇ ਜਿਹੜੀ ਜ਼ਮੀਨ ਲੱਗੇ ਐਕਵਾਇਰ ਕੀਤੀ ਸੜਕਾਂ ਦੇ ਉੱਥੇ ਪਹਿਲਾਂ ਲੱਗਦੇ ਤੇ ਜਿੰਨਾ ਚਿਰ ਉਹ ਸੜਕਾਂ ਬਣੀਆਂ ਸਨ ਉਹਨਾਂ ਚਿਰ ਨੂੰ ਇਹ ਪੌਦੇ ਘੱਟ-ਘੱਟ 4-5 ਸਾਲ ਦੇ ਹੋ ਜਾਣਗੇ ਤੇ ਹਰ ਪੌਦੇ ਦੀ ਮਿਹਨਤ ਆਈ ਹੈ ਵੀ ਕਿੱਥੇ ਵੀ ਕੋਈ ਜਿਸ ਤਰ੍ਹਾਂ ਦਾ ਪੌਦਾ ਚਾਹੁੰਦਾ ਕੋਈ ਪਿੰਚਾਇਤੀ ਜ਼ਮੀਨ ਹੈ ਇਹਦੀ ਪ੍ਰਾਈਵੇਟ ਹੈ ਸੜਕਾਂ ਦੇ ਕੰਡੇ ਨੇ ਉਹ ਸਾਰੇ ਜਗ੍ਹਾ ਤੇ ਪੌਦੇ ਲਗਾਏ ਜਾ ਰਹੇ ਨੇ ਇਹਦੇ ਵਿੱਚ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਘਰ ਤੋਂ ਬਾਅਦ 10000 ਤੋਂ ਵੱਧ ਪੌਦੇ ਜਿਹੜਾ ਬਟਾਲੇ ਚ ਲਗਾਇਆ ਜਾਵੇ ਦੇਖੋ ਜੇ ਇਹਦੇ ਸਰਕਾਰ ਵੀ ਅਵੇਅਰ ਕਰਦੀ ਵੀ ਬਹੁਤ ਜਿਆਦਾ ਲੋਕੀ ਮਤਲਬ ਪੌਦੇ ਲਗਾ ਰਿਹਾ ਹਰ ਬੰਦਾ ਆਪਣੀ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਿਹਾ ਲੱਗਦਾ ਵੀ ਜਿਹੜਾ ਆਉਣ ਵਾਲੀ ਪੀੜ੍ਹੀ ਆ ਜਿਹੜੀ ਆਉਣ ਵਾਲਾ ਸਮਾਂ ਆ ਉਹ ਚ ਵਾਤਾਵਰਣ ਸਹੀ ਹੋ ਸਕੇਗਾ ਬਿਲਕੁਲ ਹੋਏਗਾ ਜੀ ਜੇ ਅਸੀਂ ਲਾਵਾਂਗੇ ਤੇ ਸਾਡੇ ਬੱਚੇ ਕਾ ਲਾਉਣਗੇ ਉਹਨੂੰ ਨਹੀਂ ਪਤਾ ਹੋਏਗਾ ਵੀ ਅਸੀਂ ਕਿਉਂ ਲਾ ਰਹੇ ਹਾਂ ਜੇ ਐਸਐਸਪੀ ਦਾ ਕੰਮ ਚੱਲਦਾ ਰਿਹਾ ਤੇ ਆਪਾਂ ਨੂੰ এনवायरमेंट ਜਿਹੜਾ 47 ਤੋਂ ਥੱਲੇ ਟੈਂਪਰੇਚਰ ਮਿਲੇਗਾ ਇਸ ਤੋਂ ਬਿਹਤਰ ਗਾਣੀ। ਕਿਸੇ ਨੇ ਤੇ ਇਹਨਾਂ ਨੇ ਕਿਹਾ ਵੀ ਜਿਹੜੇ ਪੌਦੇ ਆ ਇਹਦਾ ਨਾ ਜਿਹੜਾ ਆਉਣ ਵਾਲੀ ਪੀੜ੍ਹੀ ਸਾਡੀ ਆ ਉਹਦਾ ਵਾਤਾਵਰਣ ਜਿਹੜਾ ਸਹੀ ਰਹੇਗਾ ਕਿਉਂਕਿ ਖੱਬੋ ਜਿਆਦਾ ਲੋਕੀ ਅਵੇਰ ਵੀ ਹੋ ਗਏ ਆ ਔਰ ਹਰ ਇੱਕ ਐਨਜੀਓ ਜਿਹੜੀ ਆ ਪੌਦੇ ਲਗਾ ਰਹੀ ਆ ਮੈਂ ਬਟਾਲਾ ਤੋਂ ਵਿਕੀ ਮਲਿਕ ਦੇਖੋ ਜੀ এনवायरमेंट ਬਹੁਤ ਜਿਆਦਾ ਇਸ ਵੇਲੇ ਟੈਂਪਰੇਚਰ ਵੱਧ ਰਿਹਾ ਜਿਹੜਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵਧੇਗਾ ਜੇ ਅਸੀਂ ਪੇੜ-ਬੂਟੇ ਨਹੀਂ ਲਗਾਏ ਜਿਹੜੇ ਵੀ ਅੱਜ ਤੱਕ ਪੇੜ ਲੱਗੇਦੇ ਨੇ ਸਾਡੇ ਬਜ਼ੁਰਗਾਂ ਦੇ ਲੱਗੇਦੇ ਨੇ ਜਿੱਦੇ ਸ਼ਾਮ ਚਾਹੀ ਬੈਠ ਰਹੇ ਆ ਪਾਣੀ ਦਾ ਲੈਵਲ ਘਟ ਰਿਹਾ ਹੈ ਅਸੀਂ ਇਹਨੂੰ ਵੀ ਬਚਾਉਣਾ ਹੈ ਤੇ ਪੇੜ ਲਗਾਣੇ ਬਹੁਤ ਜ਼ਰੂਰੀ ਹੈ ਤੇ ਪੇੜ ਅਸੀਂ ਕੱਟ ਰਿਹਾ ਹਰ ਇਨਸਾਨ ਆਪਣੀ ਜ਼ਿੰਦਗੀ ਦੇ ਵਿੱਚ 70 ਤੋਂ 80 ਬੂਟੇ ਯੂਜ਼ ਕਰਦਾ ਹੈ ਤੇ ਲਗਾਏ ਲਗਾਣੇ ਵੀ ਪੈਣੇ ਆ ਤਾਂ ਤਾਂ ਹੀ ਸਾਡਾ ਸਿਸਟਮ ਸਹੀ ਚੱਲਣਾ ਹੈ ਅਸੀਂ ਵੌਇਸ ਆਫ ਬਟਾਲਾ ਦੇ ਸਾਡੇ ਪ੍ਰੈਜ਼ੀਡੈਂਟ ਨੇ ਡਾਕਟਰ ਭਗਵਲੀ ਸਾਹਿ ਆਈਐਮਏ ਪ੍ਰੈਜ਼ੀਡੈਂਟ ਵੀ ਨੇ ਤੇ ਨਾਲ ਇਹ ਐਨਜੀਓ ਸਾਰੀਆਂ ਨੀ ਵੈਲਫੇਅਰ ਸੁਸਾਇਟੀ ਲਾਇਨਸ ਕਲੱਬ ਰੋਟਰੀ ਕਲੱਬ ਸਾਰਾ ਕਲੱਬ ਹੋਰ ਵੀ ਐਨਜੀਓ ਸਾਰੀਆਂ ਨਾਲ ਮਿਲ ਕੇ ਇੱਕ ਵੌਇਸ ਆ ਬਣਾ ਦੇ ਅੰਡਰ ਸਾਰੇ ਜਣੇ ਕੰਮ ਕਰ ਰਹੇ ਆ ਤੇ ਉਹਦੇ ਵਿੱਚ ਅਸੀਂ ਪ੍ਰਣ ਕੀਤਾ ਹੈ ਕਿ 10000 ਬੂਟੇ ਦਾ ਸਾਰਾ ਟਾਰਗੇਟ ਹੈ ਜੋ ਅਸੀਂ ਲਗਾਵਾਂਗੇ ਜਿਸ ਨਾਲ ਪੇੜ ਪੌਦੇ ਵਧਣ ਫੁੱਲਣਗੇ ਤੇ ਪਾਣੀ ਦਾ ਬਚਾਅ ਵੀ ਹੋਏਗਾ ਤੇ ਸ਼ਹਿਰ ਦੇ ਵਿੱਚ ਜਿੱਥੇ ਜਿੱਥੇ ਵੀ ਰੋਡ ਸਾਈਡਸ ਤੇ ਜਿੱਥੇ ਜਿੱਦੇ ਕੋ ਪਲਾਟ ਖਾਲੀ ਨੇ ਅਸੀਂ ਉਹਨਾਂ ਦੇ ਵਿੱਚ ਲਗਾ ਰਹੇ ਆ ਤੇ ਕੂੜੇ ਨੂੰ ਦੀ ਸਮੱਸਿਆ ਨੂੰ ਵੀ ਠੀਕ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ ਕੱਲ ਅਸੀਂ ਮੇਰ ਸਾਹਿਬ ਨੂੰ ਇੱਕ ਰਿਕੁਐਸਟ ਲੈਟਰ ਦੇ ਕੇ ਆਏ ਆ ਕਿ ਕੂੜੇ ਦਾ ਸਾਡਾ ਜਿਹੜਾ ਸਿਸਟਮ ਹੈ ਥੋੜਾ ਜਿਆ ਠੀਕ ਕੀਤਾ ਜਾਏ ਜਿਸ ਨਾਲ ਕਿ ਰੋਡ ਸਾਈਡ ਤੇ ਜਿਹੜਾ ਕੂੜਾ ਲੱਗ ਰਿਹਾ ਉਹ ਵੀ ਬਹੁਤ ਵੱਡੀ ਪਰੇਸ਼ਾਨੀ ਦਾ ਕਾਰਨ ਹੈ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਚਾਹੁੰਦੇ ਆ ਕਿ ਸਾਰੇ ਜਨਨ ਨੂੰ ਅਸੀਂ ਤੇ ਵੇਅਰ ਹੋਣਾ ਚਾਹੀਦਾ ਕਿ ਬੂਟੇ ਲਗਾਉਣੇ ਬਹੁਤ ਜ਼ਰੂਰੀ ਹੈ ਸਾਡੇ ਆਉਣ ਵਾਲੇ ਭਵਿੱਖ ਵਾਸਤੇ ਕਿ 70 ਤੋਂ 80 ਬੂਟੇ ਇੱਕ ਬੰਦਾ ਯੂਜ਼ ਕਰ ਰਿਹਾ ਆਪਣੀ ਜ਼ਿੰਦਗੀ ਦੇ ਵਿੱਚ ਤੇ ਉਹ ਲਗਾਉਣੇ ਵੀ ਬਹੁਤ ਜ਼ਰੂਰੀ ਹੈ ਸਾਡੀਆਂ ਚੌੜੀਆਂ ਹੋਈਆਂ ਨੇ ਅਸੀਂ ਰੋਡ ਸਾਈਡ ਜਿਹੜੀਆਂ ਸੋ ਖਾਲੀ ਹੋਏ ਨਹੀਂ ਸੀ ਉਹਨਾਂ ਦੇ ਲਗਾ ਰਹੇ ਆ ਤੇ ਅਸੀਂ ਚਾਹੁੰਦੇ ਆ ਕਿ ਜਿਹੜੇ ਹੋਰ ਹੀ ਪਲਾਟ ਖਾਲੀ ਨੇ ਜਿੱਥੇ ਹੁਣ ਅਰਮਨ ਸ਼ੇਡ ਦੇ ਵਿੱਚ ਪਾਰਕ ਨੇ ਉਹਦਾ ਗ੍ਰੀਨ ਬੈਲਟ ਹੈਗੀ ਉਹ ਖਾਲੀ ਪਈ ਜਾਂਦੀਆਂ ਸੀ ਤੇ ਅਸੀਂ ਉਹਨਾਂ ਦੇ ਵਿੱਚ ਲਗਾ ਰਹੇ ਆ ਤੇ ਹੋਰ ਵੀ ਜਿਹੜਾ ਸਾਨੂੰ ਕਾਲ ਕਰਦਾ ਜਿਹਦਾ ਕੋਈ ਪਲਾਟ ਖਾਲੀ ਕਈਆਂ ਨੇ ਲੈ ਕੇ ਰੱਖੇ ਰੋਡ ਸਾਈਡ ਅਲੀਵਾਲ ਰੋਡ ਤੇ ਇੱਕ ਪਲਾਟ ਸੀਗਾ ਉਹ 5 ਕਨਾਲ ਦਾ ਪਲਾਟ ਸੀ ਕਿਸੇ ਦਾ ਖਾਲੀ ਪਿਆਦਾ ਸੀ ਤੇ ਉਹਨਾਂ ਨੇ ਕਿਹਾ ਜੀ ਇੱਥੇ ਮਿਨੀ ਜੰਗਲ ਜਿਹੜਾ ਟਾਈਪ ਲਗਾ ਦਿਓ ਤੇ ਅਸੀਂ ਉਹ ਵੀ ਲਗਾਇਆ ਤੇ ਇਹਦੇ ਬਸ ਇਹਦੇ ਨਾਲ ਹੀ ਸਟਾਰਟ ਕੀਤੀ ਹੈ ਬਾਕੀ ਹੌਲੀ ਹੌਲੀ ਜਿੱਦਾਂ ਜਿੱਦਾਂ ਕੋਈ ਸਾਨੂੰ ਗਾਈਡ ਵੀ ਕਰੇਗਾ ਤੇ ਜਿੱ ਸਲਾ ਦੇਗਾ ਸੀ ਬੁੱਟੇ ਲਗਾਉਣ ਨੂੰ ਤਿਆਰ ਆ ਬਟਾਲਾ ਜੇ ਲੱਗਣਗੇ ਕਿ ਨਜ਼ਦੀਕ ਜਿਹੜੇ ਪਿੰਡ ਵੀ ਹੈਗੇ ਉਹਨਾਂ ਦੇ ਨਜ਼ਦੀਕ ਸਾਨੂੰ ਕੱਲ ਲੋਂਗੋਵਾਲ ਤੋਂ ਪੰਚਾਇਤੀ ਜ਼ਮੀਨ ਆ ਉਹਨਾਂ ਨੇ ਕਿਹਾ ਜੀ ਸਾਡੇ ਕੋਲ 1.5 ਕਿੱਲਾ ਜ਼ਮੀਨ ਪਈ ਆ ਤੇ ਅਸੀਂ ਸੰਡੇ ਪਲਾਨ ਕੀਤਾ ਸੀ ਉੱਥੇ ਵੀ ਲਗਾ ਰਹੇ ਆ ਅੱਲਾ ਸੋਸਾਇਟੀ ਨੂੰ ਕੁਝ ਦੇਣਾ ਚਾਹੁੰਦੇ ਆ ਅਸੀਂ ਸਾਰੇ ਜਣੇ ਮਿਲ ਕੇ ਸਾਰੇ ਭਰਾ ਨਾਲ ਸਾਰੇ 6 ਤੋਂ ਲੈ ਕੇ 8 ਵਜੇ ਤੱਕ ਗਰਮੀ ਦੇ ਵਿੱਚ ਪਾਣੀ ਲਗਾਣੇ ਆ ਸਾਡੇ ਖਾਲਸਾ ਐਡ ਵਾਲੇ ਸਾਡੇ ਬਹੁਤ ਸਪੋਰਟ ਕਰ ਰਹੇ ਨੇ ਉਹ ਵੀ ਸਾਡੇ ਨਾਲ ਸਪੋਰਟ ਉਹਨਾਂ ਦਾ ਨਾਮ ਲੈਣਾ ਭੁੱਲ ਗਏ ਆ ਉਹਨਾਂ ਦਾ ਸਾਰਾ ਸਿਸਟਮ ਉਹ ਚਲਾ ਰਹੇ ਨੇ ਜੀ ਬਹੁਤ ਯੋਰ ਸ਼ੋਰ ਨਾਲ ਉਹਨਾਂ ਦੀ ਇੱਕ ਪਾਣੀ ਮਸ਼ੀਨ ਲੈ ਕੇ ਨਾਲ ਆਂਦੇ ਨੇ ਜਿਸ ਨਾਲ ਬੋਰਿੰਗ ਕਰਦੇ ਨੇ ਨਾਲ ਪਾਣੀ ਦੀ ਟੈਂਕ ਲੈ ਕੇ ਆਂਦੇ ਨੇ ਤੇ ਬਹੁਤ ਜ਼ਿਆਦਾ ਜਜ਼ਬਾ ਜੀ ਉਹਨਾਂ ਦੇ ਵਿੱਚ ਆਪਾਂ ਗੱਲ ਵੀ ਕਰਦੇ ਜਿਹੜੇ ਹੋ ਰਹੇ ਨੇ ਜੀ ਉਹਦੇ ਮੈਂਬਰ ਹੈਗੇ ਆ ਸਰ ਕੀ ਨਾਮ ਤੁਹਾਡਾ ਹਰਦੀਪ ਸਿੰਘ ਬਾਜਵਾ ਸਰ ਕਿੰਨੇ ਬੂਟੇ ਲਗਾਏ ਜਾ ਰਹੇ ਆ ਤੇ ਕਿਹੜੀ ਕਿਹੜੀ ਜਗ੍ਹਾ ਤੇ ਲਗਾਏ ਜਾ ਰਹੇ ਆ ਅਸੀਂ ਬੂਟੇ ਮੇਨ ਉਹਨਾਂ ਥਾਵਾਂ ਤੇ ਲਗਾ ਰਹੇ ਆ ਜਿਹੜੇ ਥਾਵਾਂ ਤੇ ਬੂਟਿਆਂ ਦੀ ਜ਼ਰੂਰਤ ਹੈ ਜੇ ਤੁਸੀਂ ਸੜਕ ਦਾ ਕੁਐਸਚਨ ਕੀਤਾ ਸੀ ਵੀ ਸੜਕ ਤੇ ਚੌੜੀਆਂ ਹੋ ਰਹੀਆਂ ਨੇ ਅਸੀਂ ਸੜਕਾਂ ਦੇ ਉਹਨੇ ਉਹਨੇ ਜਗ੍ਹਾ ਛੱਡ ਕੇ ਪੌਦੇ ਲਾ ਰਹੇ ਆਂ ਵੀ ਜਿਹੜੇ ਕੱਲ ਨੂੰ ਇਹ ਪਟੜੇ ਨਾ ਕਹਿਣ ਜਦੋਂ ਪਹਿਲੀ ਆਪਣੇ ਸਰਕਾਰ ਦੀ ਕਮਜ਼ੋਰੀ ਰਹੀ ਹੈ ਉਹਦੇ ਚ ਇਹ ਹੋ ਰਿਹਾ ਵੀ ਜਿਹੜੇ ਪੌਦੇ ਪਹਿਲੋਂ ਇਹ ਰੱਖ ਕਟੇ ਨੇ ਉਹਨਾਂ ਰੁੱਖਾਂ ਦੀ ਥਾਂ ਤੇ ਜਿਹੜੀ ਜ਼ਮੀਨ ਲੱਗੇ ਐਕਵਾਇਰ ਕੀਤੀ ਸੜਕਾਂ ਦੇ ਉੱਥੇ ਪਹਿਲੋਂ ਲੱਗਦੇ ਤੇ ਜਿੰਨਾ ਚਿਰ ਨੂੰ ਸੜਕਾਂ ਬਣੀਆਂ ਸਨ ਉਹਨਾਂ ਚਿਰ ਨੂੰ ਇਹ ਪੌਦੇ ਘੱਟੋ ਘੱਟ 4-5 ਸਾਲ ਦੇ ਹੋ ਜਾਂਦੇ ਆਂ ਤੂੰ ਆਪਾਂ ਨੂੰ ਇਨੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪੈਂਦਾ ਜਿੰਨਾ ਅੱਜ ਕਰਨਾ ਪੈ ਰਿਹਾ ਇਸ ਤਰ੍ਹਾਂ ਜੇ ਅਸੀਂ ਇਹ ਮਹਿਮਾ ਨਹੀਂ ਚਲਾਉਂਦੇ ਹਰ ਸੋਸਾਇਟੀ ਹਰ ਸ਼ਹਿਰ 'ਚ ਨਹੀਂ ਚਲਦੀਆਂ ਹਰ ਇਨਸਾਨ ਘੱਟ ਤੋਂ ਘੱਟ ਇੱਕ ਪੌਦਾ ਰੇਲ ਹੁੰਦਾ ਤੇ ਆਉਣ ਵਾਲੇ 15-17 ਸਾਲਾਂ 'ਚ ਸਾਨੂੰ ਪਾਣੀ ਜਿਹੜਾ ਸਾਡਾ ਪੀਣ ਯੋਗ ਨਹੀਂ ਰਹੇਗਾ ਤੇ ਨਾ ਹੀ ਸਾਡਾ ਵਾਤਾਵਰਣ ਰਹੂ ਜਦੋਂ ਟੈਂਪਰੇਚਰ 40 ਡਿਗਰੀ ਤੇ ਚੱਲੇ ਜਾਂਦਾ ਉਹ ਤੋਂ ਜੀਵਨ ਨਹੀਂ ਹੁੰਦਾ ਇਸ ਕਰਕੇ ਅਸੀਂ ਅਸੀਂ ਆਪਣੀ ਪੀੜ੍ਹੀ ਨਵੀਂ ਨੂੰ ਜੀਵਨ ਦੇਣ ਵਾਸਤੇ ਤੇ ਹਰ ਪੌਦੇ ਦੀ ਮਿਹਨਤ ਪਾਈ ਆ ਕਿ ਜਿੱਥੇ ਵੀ ਕੋਈ ਜਿਸ ਤਰ੍ਹਾਂ ਦਾ ਪੌਦਾ ਚਾਹੁੰਦਾ ਹੈ ਕੋਈ ਸਰਕਾਰੀ ਜ਼ਮੀਨ ਹੈ ਇਹਦੀ ਪ੍ਰਾਈਵੇਟ ਹੈ ਸੜਕਾਂ ਦੇ ਕੰਡੇ ਨੇ ਉਹ ਸਾਰੀਆਂ ਜਗ੍ਹਾ ਤੇ ਪੌਦੇ ਲਗਾਏ ਜਾ ਰਹੇ ਨੇ ਤੇ ਸਾਰੀਆਂ ਯੂਨੀਅਨ ਜਾਂ ਸੰਸਥਾ ਨੇ ਬਟਾਲੇ ਦੇ ਜਿੰਨੀਆਂ ਵੀ ਨੇ ਉਹ ਸਾਰੇ ਇਕੱਠੇ ਇਕੱਠੀਆਂ ਹੋ ਕੇ ਇੱਕ ਮੰਚ ਤੇ ਇਕੱਠੀਆਂ ਹੋ ਰਹੀਆਂ ਨੇ ਇਹ ਭਾਗੋਵਾਲ ਸਾਹਿਬ ਦੇ ਦੇਣ ਹੈ ਜਿਨ੍ਹਾਂ ਨੇ ਉਪਰਾਲਾ ਕੀਤਾ ਤੇ ਸਾਰੀਆਂ ਸੰਸਥਾ ਇਕੱਠੀਆਂ ਕਰਕੇ ਇੱਕ ਥਾਂ ਤੇ ਆਪਾਂ ਸਾਰੇ ਜਜ਼ਬੇ ਨਾਲ ਲੱਗੇ ਆਂ ਇਦੇ ਵਿੱਚ ਹੁਣ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਘੱਟੋ ਘੱਟ 10000 ਤੋਂ ਵੱਧ ਪੌਦਾ ਜਿਹੜਾ ਬਟਾਲ ਚਲਕਾਇਆ ਜਾਵੇ। ਦੇਖਿਓ ਜਾਈ ਤੇ ਸਰਕਾਰ ਵੀ ਅਵੇਅਰ ਕਰਦੀ ਵੀ ਬਹੁਤ ਜਿਆਦਾ ਲੋਕੀ ਮਤਲਬ ਪੌਦੇ ਲਗਾ ਰਿਹਾ ਹਰ ਬੰਦਾ ਆਪਣੀ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਿਹਾ। ਲੱਗਦਾ ਵੀ ਜਿਹੜਾ ਆਉਣ ਵਾਲੀ ਪੀੜ੍ਹੀ ਆ ਜਿਹੜੀ ਆਉਣ ਵਾਲਾ ਸਮਾਂ ਆ ਉਹ ਚ ਵਾਤਾਵਰਣ ਸਹੀ ਹੋ ਸਕੇਗਾ। ਬਿਲਕੁਲ ਹੋਏਗਾ ਜੀ ਜੇ ਅਸੀਂ ਲਾਵਾਂਗੇ ਤੇ ਸਾਡੇ ਬੱਚੇ ਕਾ ਲਾਉਣਗੇ। ਉਹਨਾਂ ਨੂੰ ਪਤਾ ਹੋਏਗਾ ਅਸੀਂ ਕਿਉਂ ਲਾ ਰਹੇ ਹਾਂ। ਜੇ ਇਸੇ ਸਪੀਡ ਨਾਲ ਕੰਮ ਚੱਲਦਾ ਰਿਹਾ ਤੇ ਆਪਾਂ ਨੂੰ এনਵਾਇਰਨਮੈਂਟ ਜਿਹੜਾ 47 ਤੋਂ ਥੱ ਇਹ ਤਾਂ ਇਹਨਾਂ ਨੇ ਕਿਹਾ ਵੀ ਜਿਹੜੇ ਪੌਦੇ ਆ ਇਹਦਾ ਨਾ ਜਿਹੜਾ ਆਉਣ ਵਾਲੀ ਪੀੜ੍ਹੀ ਸਾਡੀ ਆ ਉਹਦਾ ਵਾਤਾਵਰਣ ਜਿਹੜਾ ਸਹੀ ਰਹੇਗਾ ਕਿਉਂਕਿ ਬਹੁਤ ਜ਼ਿਆਦਾ ਲੋਕੀ ਅਵੇਅਰ ਵੀ ਹੋ ਗਏ ਆ ਔਰ ਹਰ ਇੱਕ ਐਨਜੀਓ ਜਿਹੜੀ ਆ ਪੌਦੇ ਲਗਾ ਰਹੀ ਆ ਮੈਂ ਬਟਾਲਾ ਤੋਂ ਵਿਕੀ ਮਲਿਕ